ਕੀ ਪੰਜਾਬ ਦੇ ਵਿੱਚ ਐਮਰਜੈਂਸੀ ਦਾ ਐਲਾਨ ਹੋ ਚੁੱਕਿਆ ਕੀ ਧਰਨੇ ਪ੍ਰਦਰਸ਼ਨਾਂ ਤੇ ਪੂਰਨ ਤੌਰ ਤੇ ਤੁਸੀਂ ਪਾਬੰਦੀ ਲਾ ਦਿੱਤੀ ਔਰ ਇਹ ਸੰਵਿਧਾਨ ਜਿਹਦੀ ਸੌਂ ਚੁੱਕ ਕੇ ਮੁੱਖ ਮੰਤਰੀ ਸਾਹਿਬ ਤੁਸੀਂ ਇਸ ਸੌਦੇ ਤੇ ਬੈਠਿਓ ਤੁਸੀਂ ਤਾਂ ਇਹਨੂੰ ਛਿੱਕੇ ਟੰਗਤਾ ਇੱਕ ਪਾਸੇ ਤਾਂ ਕਹਿੰਦੇ ਹੋ ਜੀ ਸਰਦਾਰ ਵਿਕਰਮ ਮਜੀਠੀਆ ਤੇ ਅਸੀਂ ਪੱਕੇ ਪੈਰੀ ਪਰਚਾ ਦਿੱਤਾ ਤੇ ਦੂਜੇ ਪਾਸੇ ਜਿਹੜੇ ਸ਼੍ਰੋਮਲੀ ਅਤਾਲੀ ਦਲ ਦੇ ਵਰਕਰ ਅੱਜ ਦੂਰ ਦਰਾਡੇ ਉਹ ਮੁਹਾਲੀ ਉਹਨਾਂ ਦੀ ਪੇਸ਼ੀ ਤੇ ਪਹੁੰਚਣਾ ਚਾਹੁੰਦੇ ਨੇ ਉਹਨਾਂ ਨੂੰ ਥੋੜੀ ਪੁਲਿਸ ਧੱਕੇ ਦੇ ਨਾਲ ਰਾਹ ਦੇ ਵਿੱਚ ਚੁੱਕ-ਚੁੱਕ ਕੇ ਲੈ ਕੇ ਜਾ ਰਹੀ ਹੈ। ਔਰ ਇਹ ਜੀ ਜਿਹੜੇ ਸਾਡੀ ਟੀਮ ਦੇ ਵਕੀਲ ਨੇ ਚਾਹੇ ਉਹ ਕਿਰਨਪ੍ਰੀਤ ਸਿੰਘ ਹੋਣ ਹੋਰ ਜਿੰਨੇ ਵੀ ਸਾਡੇ ਵਕੀਲ ਕਈ ਅੰਮ੍ਰਿਤਸਰ ਤੋਂ ਆਰੇ ਸੀ ਉਹਨਾਂ ਨੂੰ ਉਹਨਾਂ ਦੇ ਘਰ ਐਸਐਚਓ ਛਿਆਟਾ ਨੇ ਡਿਟੇਨ ਕੀਤਾ। ਦੱਸੋ ਜੀ ਇੱਕ ਯੂਨੀਫਾਰਮ ਦੇ ਵਿੱਚ ਵਕੀਲ ਨੂੰ ਥੋੜੀ ਪੁਲਿਸ ਨੇ ਕਿੱਦਾਂ ਡਿਟੇਨ ਕੀਤਾ ਇਹਦੀ ਇੱਕ ਸੈਪਰੇਟ ਐਪਲੀਕੇਸ਼ਨ ਬਾਰ ਕਾਉਂਸਲ ਨੂੰ ਵੀ ਦੇਾਂਗੇ, ਕੋਰਟਾਂ ਨੂੰ ਵੀ ਦੇਾਂਗੇ। ਉਹ ਤਾਂ ਕਹਿੰਦੇ ਸੀ ਜੀ ਅਸੀਂ ਬੜੇ ਪੱਕੇ ਪੈਰੀ ਆ। ਹੁਣ ਤੁਸੀਂ ਵਕੀਲਾਂ ਨੂੰ ਵੀ ਕਿਤੇਰੀ ਤੱਕ ਨਹੀਂ ਜਾਣਦੇ ਨੇ। ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਹੁਣ ਤੁਹਾਨੂੰ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜਾ ਝੂਠਾ ਪਰਚਾ ਦਿੱਤਾ ਸੀ ਇਹ ਮੁੱਤੇ ਮੁੱਤੇ ਗਿਆ। ਨਾ ਤੁਹਾਨੂੰ ਅੰਮ੍ਰਿਤਸਰੋਂ ਕੱਖ ਲੱਭਿਆ, ਨਾ ਤੁਹਾਨੂੰ ਚੰਡੀਗੜ੍ਹੋਂ ਲੱਭਿਆ, ਨਾ ਮਜੀਠੀਓਂ ਲੱਭਿਆ, ਉਦੋਂ ਹਿਮਾਚਲ ਤੁਰੇ-ਫਿਰੇ ਉੱਥੋਂ ਨਹੀਂ ਕੁਝ ਲੱਭਿਆ। ਹੁਣ ਅੰਤ ਦੇ ਵਿੱਚ ਆ ਕੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਕਹਿੰਦੀ ਹੈ ਜੀ ਸਾਡਾ ਜਨਮ ਤਾਂ ਧਰਨੇਆਂ 'ਚ ਹੋਇਆ। ਜੇ ਧਰਨੇਆਂ 'ਚੋਂ ਜੰਮੀ ਪਾਰਟੀ ਅੱਜ ਲੋਕਾਂ ਦੇ ਰੋਹ ਤੋਂ ਇੰਨਾ ਡਰ ਗਈ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ ਮੈਂ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਅਪੀਲ ਕਰਦਾ ਕਿ ਜਿੱਥੇ ਤੁਹਾਨੂੰ ਕੋਈ ਪੁਲਿਸ ਵਾਲਾ ਡਿਟੇਨ ਕਰਦਾ ਉਹਦੀ ਵੀਡੀਓ ਬਣਾਓ ਉਹਨੂੰ ਸਵਾਲ ਕਰੋ ਇਹ ਸਾਰਾ ਕੁਝ ਕੋਰਟ ਦੇ ਵਿੱਚ ਰੱਖਿਆ ਜਾਊ ਕਿਉਂਕਿ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕਿਸੇ ਨੂੰ ਉਹਦੇ ਜਮੂਰੀ ਹੱਕਾਂ ਦੀ ਵਰਤੋਂ ਕਰਨ ਤੋਂ ਰੋਕਣ ਲਈ ਪੁਲਿਸ ਕਿਸੇ ਨੂੰ ਰੋਕ ਨਹੀਂ ਸਕਦੀ ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਜਿਹੜੇ ਇਲਾਹੀ ਹੁਕਮ ਨੇ ਇਹਨਾਂ ਨੂੰ ਵੀ ਕੋਰਟਾਂ ਦੇ ਵਿੱਚ ਰੱਖਿਆ ਜਾਊਗਾ ਕਿ ਕਿਸ ਤਰੀਕੇ ਡੈਮੋਕਰੇਸੀ ਦਾ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਸਰਕਾਰ ਕੰਨ ਕਰ ਰਹੀ ਹੈ ਇੰਨਾ ਡਰ ਨਾਲੇ ਤਾਂ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਤਾਂ ਹੁਣ ਪੰਜਾਬ ਚ ਰੈਲੇਵੈਂਟ ਹੋ ਗਿਆ ਤੇ ਜੇਲ੍ਹ ਦੇ ਵਿੱਚ ਬੈਠਾ ਵਿਕਰਮ ਮਜੀਠੀਆ ਅਥਾਰਟੀ ਕਸਟਡੀ ਚ ਉਦੋਂ ਤੁਸੀਂ ਇੰਨਾ ਡਰੀ ਜਾਨੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਤੋਂ ਤੁਸੀਂ ਇੰਨਾ ਡਰੀ ਜਾਨੇ ਹੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੀ ਜਨਤਾ ਨੂੰ ਝੂਠ ਬੋਲਿਆ ਹੁਣ ਜਨਤਾ ਉੱਠ ਕੇ ਸੜਕਾਂ ਤੇ ਖੜੀ ਹੋਗੀ ਹੁਣ ਤੁਸੀਂ ਡੰਡਾ ਤੰਤਰ ਦੀ ਵਰਤੋਂ ਕਰਕੇ ਉਹਨਾਂ ਦੀ ਆਵਾਜ਼ ਨੂੰ ਦੁਬਾਰੋਂ ਔਰ ਇਹ ਆਵਾਜ਼ ਜਿਆਦਾ ਧੇਰ ਦਬਣੀ ਨਹੀਂ ਸੋ ਮੈਂ ਸਮੁੱਚੇ ਵਰਕਰਾਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਡਿਟੇਨ ਕਰੇ ਉਹ ਪੁਲਿਸ ਅਫਸਰ ਦੀ ਵੀਡੀਓ ਬਣਾਓ ਵੀਡੀਓ ਬਣਾ ਕੇ ਸਾਨੂੰ ਭੇਜੋ ਤਾਂ ਕਿ ਕੋਰਟ ਦੇ ਵਿੱਚ ਦਿਖਾਇਆ ਜਾ ਸਕੇ ਕਿ ਪੁਲਿਸ ਕਰ ਕੀ ਰਹੀ ਹੈ ਆਹੀ ਕੁਛ ਅਦਾਲਤਾਂ ਚ ਉਦੋਂ ਮੁਹਾਲੀ ਕੋਰਟ ਕੀ ਕੀਤਾ ਸੀ ਮੁਹਾਲੀ ਕੋਰਟ ਵੀ ਤਾਂ ਸਾਰੀ ਇਸ ਤਰੀਕੇ ਸੀਲ ਕਰਤੀ ਪਤਾ ਨਹੀਂ ਕੀ ਹੋ ਰਿਹਾ ਅੱਜ ਮੈਂ ਫੇਰ ਦੁਬਾਰਾ ਪ੍ਰਸ਼ਾਸਨ ਨੂੰ ਕਹਿਣਾ ਕਿ ਜੇ ਮੁਹਾਲੀ ਕੋਰਟ ਦੇ ਵਿੱਚ ਵੀ ਕਿਸੇ ਵਕੀਲ ਸਾਹਿਬਾਨ ਨੂੰ ਅੰਦਰ ਜਾਣ ਤੋਂ ਰੋਕਿਆ ਤਾਂ ਇਹਦਾ ਖਮਿਆਜ਼ਾ ਇਹਦਾ ਜਵਾਬ ਤੁਹਾਨੂੰ ਹਾਈ ਕੋਰਟ ਦੇ ਵਿੱਚ ਦੇਣਾ ਪਵੇਗਾ